ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਮੰਡੀ ਬਰੀ ਵਾਲਾ ਤੋਂ ਕਵਰ ਕਰ ਰਹੇ ਹਾਂ ਦੋਸਤੋ, ਪਿੰਡ ਦੇ ਵਿੱਚੋਂ। ਇਸ ਪਿੰਡ ਨੂੰ ਦੋਸਤੋ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਦੋਸਤੋ ਬਰੀ ਵਾਲਾ ਹੀ ਪੈਂਦੀ ਹੈ ਇਸ ਨੂੰ। ਇਹ ਇੱਕ ਦੋਸਤੋ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ, ਖੇਤੀਬਾੜੀ ਦਾ ਕੰਮ ਆ ਦੋਸਤੋ। ਤੇ ਬਾਈ ਦੇ ਦੋਸਤੋ ਘਰੇ ਜੇ ਗੱਲ ਕਰੀਏ ਨਾ ਦੋਸਤੋ, ਚਾਰ ਪੰਜ ਪਸ਼ੂ ਹੋਰ ਰੱਖੇ ਆ। ਤੇ ਅੱਜ ਦੋਸਤੋ ਇੱਕ ਬਾਈ ਨੇ ਐਚ ਐਫ ਪਹਿਲਾ ਸੂਆ ਗੱਭਣ ਵੈੜ ਵਿਕਾਊ ਕੀਤੀ ਆ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਬਾਈ।
ਠੀਕ ਆ। ਨਾਂ ਦੱਸੀ ਵੀਰ।
ਨਾਮ ਆਪਣਾ ਸਿਮਰਜੀਤ ਸਿੰਘ ਜੀ।
ਸਿਮਰਜੀਤ ਸਿੰਘ। ਬਾਈ ਸਿਮਰਜੀਤ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ ਜੀ।
ਨੰਬਰ ਹੈਗਾ ਜੀ ਅਠਾਸੀ ਤਿੰਨ ਪਝੱਤਰ ਉਨਾਨਵੇਂ ਦੋ ਸੈਂਤੀ ਜੀ।
ਠੀਕ ਆ ਬਾਈ। ਠੀਕ ਆ। ਤੇ ਬਾਈ ਵੈੜ ਇਹ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਬਾਈ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹ ਪਹਿਲੇ ਸੂਏ ਹੈ ਬਾਈ।
ਪਹਿਲਾ ਸੂਆ ਸੂਣਾ। ਠੀਕ ਆ। ਕਿੰਨੇ ਦਿਨ ਪਏ ਆ ਵੀਰੇ ਇਹਦੇ?
ਇਹ ਲੈ ਜਾਊਗੀ ਬਸ ਪੰਜ ਚਾਰ ਦਿਨ ਲਊ ਜੀ।
ਪੰਜ ਚਾਰ ਦਿਨ ਲੈ ਜੂ।
ਹਾਂਜੀ।
ਠੀਕ ਆ। ਬਈ ਇਹਦੀ ਮਦਰ ਰਿਕਾਰਡ ਕੀ ਰਿਹਾ?
ਮਦਰ ਦਾ ਸੀਗਾ ਇਹਦਾ ਤੀਹ ਬੱਤੀ ਕਿਲੋ ਦੁੱਧ ਦੇ ਨੇੜੇ ਸੀਗੀ।
ਤੀਹ ਬੱਤੀ ਕਿਲੋ ਸੀਗਾ।
ਹਾਂਜੀ।
ਠੀਕ ਆ। ਕੀ ਅਨੁਮਾਨ ਕਰਦੇ ਵੀ ਪਹਿਲੇ ਸੂਏ ਕਿੰਨਾ ਕੁ ਪਾ ਦੂਗੀ?
ਪਹਿਲੇ ਸੂਏ ਦੇ ਹੀ ਦਊਗੀ ਕੋਈ ਨੌ ਦਸ ਲੀਟਰ ਡੰਗ ਦਾ ਦੇ ਦਊ ਆਰਾਮ ਨਾਲ।
ਠੀਕ ਆ।
ਬਾਕੀ ਸੇਵਾ ਤੇ ਹੈ ਜੀ।
ਠੀਕ ਆ, ਜਾਣੀ ਕਿ ਅਠਾਰਾਂ ਵੀਹ ਲੀਟਰ ਦੇ ਲਗਭਗ ਦੇ ਦੂ।
ਹਾਂਜੀ ਹਾਂਜੀ, ਪਹਿਲੇ ਸੂਏ।
ਠੀਕ ਆ। ਬਈ ਇਹ ਸੀਮਨ ਕੋਈ ਪਤਾ ਹੈ ਕਿਹੜਾ ਲੱਗਿਆ ਜਾਂ ਆਪ ਕਿਹੜੇ ਦੀ ਆ?
ਇਹਦੇ ਸੀਮਨ ਦਾ ਯਾਰ ਮੈਨੂੰ ਤਾਂ ਨਹੀਂ ਪਤਾ, ਭਰਾਇਆ ਚੰਗਾ ਹੀ ਆ, ਆਪ ਚੰਗੀ ਆ ਤੇ ਚੰਗਾ ਹੀ ਭਰਾਇਆ, ਡਾਕਟਰ ਕੋਲੇ ਤਾਂ ਹੋਊਗਾ ਰਿਕਾਰਡ।
ਠੀਕ
ਆਪਾਂ ਤੈਨੂੰ ਪਤਾ ਵੀ ਇੰਨਾ ਕਿੰਨਾ ਕੁ ਸਾਂਭਦੇ ਆ ਪਿੰਡਾਂ ਵਾਲੇ।
ਠੀਕ ਠੀਕ ਹੈ। ਲਓ ਬਈ, ਬਾਈ ਕਹਿੰਦਾ ਠੀਕ ਹੈ, ਬਾਈ ਕਹਿੰਦਾ ਸੀਮਨ ਚੰਗਾ ਲੱਗਿਆ, ਵੈਸੇ ਯਾਦ ਨਹੀਂ।
ਤੇ ਹੈ ਚੰਗਾ ਸੀਮਨ ਲੱਗਿਆ ਪੂਰਾ ਵਧੀਆ ਜੀ।
ਤੇ ਬਾਈ ਨੇ ਦੋਸਤੋ ਡਾਕਟਰ ਨੂੰ ਵੀ ਫੋਨ ਲਾਇਆ ਸੀ, ਉਹਨੇ ਫੋਨ ਨਹੀਂ ਚੱਕਿਆ ਹੈਗਾ। ਬਾਕੀ ਜੇ ਕਨਫਰਮ ਕਰਕੇ ਹੋ ਸਕਦਾ ਬਈ ਬਾਈ ਪੁੱਛ ਵੀ ਦੇਵੇ ਤੁਹਾਨੂੰ। ਤੇ ਮੂੰਹ ਮੱਥਾ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਪਿਓਰਟੀ ਚੰਗੀ ਆ। ਪਹਿਲਾ ਸੂਆ ਸੂਣਾ ਦੋਸਤੋ, ਵੇਖ ਸਕਦੇ ਆ ਕੱਦ ਕਾਠ ਪੂਰਾ ਵੱਡਾ ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ ਦੋਸਤੋ।
ਕਿਹੜੀ
ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ, ਥੋੜੇ ਜਿਹੇ ਪਸ਼ੂ ਦੋਸਤੋ ਘਰੇ ਰੱਖੇ ਹੋਏ ਆ, ਵੇਖ ਸਕਦੇ ਆ। ਥੋੜੀਆਂ ਜਿਹੀਆਂ ਭਲਾਂ ਕਰਕੇ ਨਾ ਦੋਸਤੋ ਥਣ ਤੁਹਾਨੂੰ ਛੋਟਾ ਜ਼ਰੂਰ ਲੱਗੂਗਾ, ਪਰ ਜਿਹੜੇ ਹਿਸਾਬ ਨਾਲ ਦੋਸਤੋ ਥਣਾਂ ਦਾ ਮੁੱਢ ਮੋਢਾ ਨਾ, ਥਣ ਇਹਨੇ ਸੋਹਣਾ ਹੀ ਬਣਾ ਜਾਣਾ। ਵੇਖ ਸਕਦੇ ਆ ਭਲਾਂ ਦੋਸਤੋ ਕਾਫੀ ਆ ਹਵਾਨੇ ਦੇ ਉੱਤੇ ਤੇ ਗੈਪ ਸਾਈਜ਼ ਦੋਸਤੋ ਬਹੁਤ ਜ਼ਿਆਦਾ ਆ ਜੇ ਗੱਲ ਕਰੀਏ। ਦੇਖ ਸਕਦੇ ਆ ਪੂਰਾ ਉੱਪਰ ਤੋਂ ਲੈ ਕੇ ਦੋਸਤੋ ਥੱਲੇ ਤਾਈਂ ਚੌੜਾ ਹਵਾਨਾ ਤੇ ਮਗਰਲੇ ਥਣ ਵੀ ਦੋਸਤੋ ਭਲਾਂ ਦੇ ਵਿੱਚ ਆ, ਥੋੜਾ ਜਿਹਾ ਭਲਾਂ ਵੱਧ ਕਰੀ ਬੈਠੀ ਆ, ਇਸੇ ਕਰਕੇ ਤੁਹਾਨੂੰ ਥੋੜਾ ਜਿਹਾ ਛੋਟਾ ਜ਼ਰੂਰ ਦਿਖਾਈ ਦਊਗਾ। ਅਨੁਮਾਨ ਆ ਦੋਸਤੋ ਵੀ ਇਹਨੇ ਥਣ ਸੋਹਣਾ ਹੀ ਕੱਢ ਜਾਣਾ।
ਦੋ ਦੰਦਾਂ ਚ ਆ ਬਾਈ ਇਹ।
ਵੇਖ ਸਕਦੇ ਆ ਅਗਲੇ ਤੋਂ ਅਗਲਾ ਥਣ ਬਹੁਤ ਚੰਗਾ ਦੋਸਤੋ, ਗੈਪ ਵੀ ਚੰਗਾ ਤੇ ਅਗਲੇ ਤੋਂ ਮਗਰਲੇ ਦਾ ਵੀ ਦੋਸਤੋ ਗੈਪ ਚੰਗਾ।
ਦੋ ਦੰਦ।
ਕਿਵੇਂ ਬਾਈ?
ਇਹ ਦੋ ਥਾਣਾ ਦੋ ਦੋ ਹੀ ਦੰਦ ਆ ਜੀ।
ਦੋ ਦੰਦ ਆ ਮੂੰਹ।
ਹਾਂਜੀ।
ਲਓ ਵੀ ਮੂੰਹੋਂ ਦੋ ਦੰਦ ਆ। ਕੱਦ ਕਾਠ ਵੇਖ ਸਕਦੇ ਆ ਦੋਸਤੋ ਬਾਈ ਦਾ ਵੀ ਕਾਫੀ ਕਰਦਾ ਤੇ ਅਨੁਮਾਨ ਨਾਲ ਤੁਹਾਨੂੰ ਜੱਜਮੈਂਟ ਹੋ ਜਾਂਦੀ ਹੋਣੀ ਵੈੜ ਦਾ ਵੀ ਦੋਸਤੋ। ਬਾਈ ਅਗਲੇ ਪਾਸੇ ਖੜਾ, ਕੱਦ ਪੂਰਾ ਵੱਡਾ ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਬਰੀ ਵਾਲਾ ਪਿੰਡ ਦੇ ਵਿੱਚ ਆ। ਲੈ ਬਈ ਖੋਲ ਨਹੀਂ, ਤੋਰ ਕੇ ਵਿਖਾ ਦਈਏ, ਇੱਕ ਵਾਰੀ ਗੇੜਾ ਕਢਾ ਦਈਏ। ਵੇਲ ਲੈਂਥ ਚੰਗੀ ਆ ਦੋਸਤੋ।
ਬਹੁਤ ਸੋਹਣੀ ਦੋਸਤੋ ਵੈੜ ਤਿਆਰ ਹੋਈ ਇਹ, ਪਹਿਲਾ ਸੂਆ। ਹਵਾਨਾ ਵੀ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਬਾਈ ਕਹਿੰਦਾ ਪੰਜ ਚਾਰ ਦਿਨ ਇਹਨੇ ਲੈ ਜਾਣੇ ਆ ਸੂਣ ਦੇ ਵਿੱਚ। ਦੇਖ ਸਕਦੇ ਆ ਕੱਦ ਕਾਠ ਪੂਰਾ ਵੱਡਾ, ਥਣ ਹਵਾਨਾ ਦੋਸਤੋ ਪੂਰਾ ਸਾਫ਼ ਆ, ਗੈਪ ਗੂਪ ਸੋਹਣਾ ਦੋਸਤੋ। ਤੇ ਰੇਟ ਜਿਹੜਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਕੀ ਰੇਟ ਕਰਨਾ। ਦੇਖ ਸਕਦੇ ਆ ਬਹੁਤ ਚੰਗੀ ਦੋਸਤੋ ਫੇਸ ਬਿਊਟੀ ਆ। ਤੇ ਬਾਈ ਇਹਦਾ ਮੁੱਲ ਕੀ ਕਰ ਦਿਆਂਗੇ ਫਿਰ?
ਰੇਟ ਬਾਈ ਪਚਾਨਵੇਂ ਹਜ਼ਾਰ ਰੁਪਏ ਜੀ।
ਪਚਾਨਵੇਂ ਹਜ਼ਾਰ। ਕੋਈ ਥੋੜਾ ਬਹੁਤਾ ਉੱਨੀ ਕੀ ਮਾਨਤਾਨ ਹੋ ਜੂਗਾ?
ਹਾਂ, ਨਹੀਂ ਉਹ ਤਾਂ ਕੋਈ ਮਾਨਤਾਨ ਤਾਂ ਕਰਾਂਗੇ ਜ਼ਰੂਰ ਐਂ ਤਾਂ ਜੀ।
ਠੀਕ ਆ।
ਹਾਂ।
ਲਓ ਬਈ ਮਾਨਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਜਿਹੜੇ ਵੀਰ ਦੇ ਨਾ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ, ਕਿਉਂਕਿ ਗੱਭਣ ਵਹਿੜ ਆ। ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।